ਅਕਾਲ ਜੀ ਸਾਰਿਆਂ ਨੂੰ। ਅੰਬਾਂ ਬਾਰੇ ਅੱਜ ਫੇਰ ਜ਼ਿਕਰ ਕਰਾਂ, ਕਿਉਂਕਿ ਅੰਬਾਂ ਦਾ ਸੀਜ਼ਨ ਚੱਲੀ ਜਾਂਦਾ ਹੈਗਾ। ਪੰਜਾਬ ਦਾ ਦੁਆਬੇ ਦਾ ਇਲਾਕਾ ਅੰਬਾਂ ਦਾ ਮਸ਼ਹੂਰ ਇਲਾਕਾ ਮੰਨਿਆ ਜਾਂਦਾ। ਇਸ ਤੋਂ ਇਲਾਵਾ ਅੰਬ ਦੀ ਕਾਸ਼ਤ ਕਰਨ ਵਾਲੀ ਜਿਹੜੀ ਕਿਸਮ ਹੈ, ਉਹ ਸਭ ਤੋਂ ਵੱਧ ਮਸ਼ਹੂਰ ਕਿਸਮ ਹੈਗੀ ਆ, ਅਫੂਜ ਕਹਿੰਦੇ ਉਹਨੂੰ, ਅਲਫਾਂਜ਼ੋ, ਇਹ ਸਭ ਤੋਂ ਮਸ਼ਹੂਰ ਕਿਸਮ ਆ। ਇਸ ਤੋਂ ਇਲਾਵਾ ਮਾਹਰਾਂ ਵੱਲੋਂ ਅੰਬਾਂ ਦੀ ਕਈ ਕਿਸਮਾਂ ਦੱਸੀਆਂ ਜਾਂਦੀਆਂ ਹੈਗੀਆਂ। ਪੱਛਮੀ ਹਿੱਸਿਆਂ ਵਿੱਚ ਅਫੂਜ਼ ਪਾਇਰੀ ਕਰਕੇ ਇੱਕ ਅੰਬਾਂ ਦੀ ਕਿਸਮ ਬਹੁਤ ਮਸ਼ਹੂਰ ਆ। ਦੱਖਣ ਹਿੱਸਿਆਂ ਵਿੱਚ ਨੀਲਮ ਤੇ ਬਾਂਗਨਪੱਲੀ ਮਸ਼ਹੂਰ ਆ। ਆਂਧਰਾ ਵਿੱਚ ਮਲਗੋਆ ਅਤੇ ਸਵਰਨ ਰੇਖਾ ਮਸ਼ਹੂਰ ਆ। ਯੂਪੀ ਤੇ ਬਿਹਾਰ ਵਿੱਚ ਚੌਸਾ ਹੋ ਗਿਆ, ਦੁਸਹਿਰੀ ਤੇ ਲੰਗੜਾ ਮਸ਼ਹੂਰ ਆ। ਬੰਗਾਲ ਵਿੱਚ ਗੁਲਾਬ ਖਾਸ ਅਤੇ ਬੰਬਈ ਜਿਹੜੀ ਕਿਸਮਾਂ ਮਸ਼ਹੂਰ ਆ। ਇਸ ਤੋਂ ਇਲਾਵਾ ਆਕਾਰ ਦੇ ਜੇ ਗੱਲ ਕਰੀਏ, ਆਂਧਰਾ ਦਾ ਇੱਕ ਕਿਸਮ ਹੈਗੀ ਆ ਤੈਨੇਰੂ, ਇੱਕ ਕਿਸਮ ਆ, ਜਿਹਦਾ ਮਤਲਬ 1.6 ਕਿਲੋ ਅੰਬ ਦਾ ਭਾਰ ਹੋ ਸਕਦਾ ਤੇ 23 ਸੈਂਟੀਮੀਟਰ ਉਹ ਵੱਡਾ ਹੋ ਸਕਦਾ। ਇਹਨੂੰ ਤਿਆਰ ਕਰਨ ਵਾਸਤੇ ਗ੍ਰਾਫਟਿੰਗ ਟੈਕਨੀਕ ਨਾਲ ਅੰਬ ਨੂੰ ਤਿਆਰ ਕੀਤਾ ਜਾਂਦਾ ਹੈਗਾ। ਜਿਹੜੀ ਦੇਸੀ ਕਿਸਮ ਆ, ਜਿਵੇਂ ਅਸੀਂ ਤਿਆਰ ਕਰਦੇ RoundGlass Foundation, ਅਸੀਂ ਬੀਜਾਂ ਤੋਂ ਤਿਆਰ ਕਰਦੇ, ਯਾਨੀ ਗੁਠਲੀਆਂ ਤੋਂ ਤਿਆਰ ਕਰਦੇ ਹੈਗੇ ਆ। ਸਾਡੇ ਗੁਆਂਢੀ ਸੂਬਾ ਜਿਹੜਾ ਅੰਬਾਲਾ ਹੈਗਾ, ਉਸ ਦਾ ਨਾਂ ਵੀ ਜਿਹੜਾ ਪਹਿਲਾਂ ਅੰਬ ਵਾਲਾ ਸੀ, ਉੱਥੋਂ ਫਿਰ ਹੁੰਦਾ ਹੋਇਆ ਅੰਬਾਲਾ ਪਿਆ। ਉਸ ਔਰ ਮੁਗਲ ਬਾਦਸ਼ਾਹ ਵੀ ਅੰਬਾਂ ਦੇ ਬਹੁਤ ਸ਼ੌਕੀਨ ਸੀ, ਬਹੁਤ ਮਤਲਬ ਕਹਿੰਦਾ ਸ਼ੌਕੀਨ ਸੀ ਅੰਬਾਂ ਦੇ। ਅਕਬਰ ਨੇ ਦੇਸ਼ ਦੇ ਕਈ ਹਿੱਸਿਆਂ ਵਿੱਚ ਇੰਡੀਆ ਦੇ ਅੰਬਾਂ ਨੂੰ ਲਾਇਆ। ਤੇ ਇੱਕ ਦਰਭੰਗਾ ਸ਼ਹਿਰ ਆ ਬਿਹਾਰ ਦਾ, ਉੱਥੇ ਮੁਗਲ ਬਾਦਸ਼ਾਹ ਅਕਬਰ ਨੇ ਤਕਰੀਬਨ 100 ਵਿੱਘਿਆਂ ਵਿੱਚ ਅੰਬਾਂ ਦਾ ਇੱਕ ਬਾਗ ਲਾਇਆ, ਜਿਹਦਾ ਨਾਮ ਲਾਖਾ ਜਾਂ ਲੱਖੀ ਰੱਖਿਆ ਗਿਆ ਮਤਲਬ।